ਮੇਨ ਕਾਰਨ ਜਿਹੜਾ ਯੁੱਧ ਨਸ਼ਾ ਵਿਰੁੱਧ ਆ ਨਾ, ਉਹਦੇ ਸੰਬੰਧੀ ਅਸੀਂ ਹਰ ਸਟੇਸ਼ਨ ਦੇ ਉੱਪਰ ਚੈਕਿੰਗ ਚੱਲ ਰਹੀ ਸਾਡੀ। ਪਿੱਛੇ ਸਾਡੇ ਫੋਰਸ ਨੇ, ਜੀਆਰਪੀ ਨੇ ਲੁਧਿਆਣਾ 'ਚ ਵੀ ਸੋਲਾਂ ਕਿਲੋ ਅਫੀਮ ਫੜੀ ਸੀ। ਪਿਛਲੇ ਹਫਤੇ ਇਹਨਾਂ ਨੇ ਵੀ ਇੱਕ ਕਿਲੋ ਪਠਾਨਕੋਟ ਸੱਤ ਸੌ ਗ੍ਰਾਮ ਇਹਨਾਂ ਨੂੰ ਫੜੀ ਹੈ। ਇਸ ਤਰੀਕੇ ਨਾਲ ਨਸ਼ੇ ਜਿਹੜੇ ਆ, ਉਹਨੂੰ ਸਾਡਾ ਟੀਚਾ ਵੀ ਉਹਨੂੰ ਖਤਮ ਕੀਤਾ ਜਾਏ। ਦੂਜਾ ਸਾਡਾ ਐਂਟੀ ਸੈਬੋਟੇਜ ਤਰੀਕੇ ਨਾਲ ਅਸੀਂ ਚੈੱਕ ਕਰ ਰਹੇ ਹਾਂ ਸਾਰਿਆਂ ਨੂੰ, ਕੋਈ ਬੈਗ ਦੇ ਵਿੱਚ ਕੋਈ ਨਜਾਇਜ਼ ਕੋਈ ਅਸਲਾ ਜਾਂ ਕੋਈ ਪਦਾਰਥ ਇੱਦਾਂ ਦਾ ਨਾ ਹੋਏ ਜਿਹਦੇ ਨਾਲ ਐਂਟੀ ਸੈਬੋਟੇਜ ਕੋਈ ਖਤਰਾ ਪੈਦਾ ਹੋ ਜਾਏ, ਉਸੇ ਨੂੰ ਦੇਖ ਕੇ ਅਸੀਂ ਚੈੱਕ ਕਰ ਰਹੇ ਹਾਂ। ਮੈਂ ਪਿੱਛੇ ਚੈੱਕ ਕਰਦਾ ਆਇਆ, ਚਲਾਂਗ, ਟਾਂਡਾ, ਮੁਕੇਰੀਆ, ਭੰਗਾਲਾ, ਇਹ ਵੀ ਸਟੇਸ਼ਨ ਸਾਰੇ ਚੈੱਕ ਕੀਤੇ ਨੇ। ਫੋਰਸ ਨੂੰ ਹਦਾਇਤ ਕੀਤੀ ਹੈ ਕਿ ਅਲਰਟ ਹੋ ਕੇ ਡਿਊਟੀ ਕਰਨ। ਆਰਪੀ ਪੁਲਿਸ ਤੇ ਆਰਪੀਐਫ ਪੁਲਿਸ ਜਿਹੜੀ ਆ, ਪੂਰੀ ਮਿਹਨਤ ਦੇ ਨਾਲ ਡਿਊਟੀ ਕਰ ਰਹੀ ਆ ਤੇ ਇਹ ਕੋਈ ਅਣਸੁਖਾਵੀਂ ਘਟਨਾ ਨਹੀਂ ਹੋ ਸਕਦੀ ਇੱਥੇ ਪਠਾਨਕੋਟ। ਉਹਦੇ ਲਈ ਪ੍ਰਪੋਜ਼ਲ ਚੱਲ ਰਹੀ ਹੈ, ਲਿਖ ਕੇ ਭੇਜਿਆ ਹੋਇਆ, ਚਾਰ ਦੀਵਾਰੀ ਸ਼ਾਇਦ ਜਲਦੀ ਹੋ ਜਾਏ, ਉਹਦੇ ਲਈ ਲਿਖ ਕੇ ਭੇਜਿਆ।